ਕਿੰਗ ਕੋਹਲੀ ਨੇ ਬਣਾ ਦਿੱਤਾ ਹੈ ਇੱਕ ਹੋਰ ਰਿਕਾਰਡ, ਰਚ ਦਿੱਤਾ ਹੈ ਇਤਿਹਾਸ ਤੇ IPL ਦੇ ਵਿੱਚ ਇਹ ਰਿਕਾਰਡ ਬਣਾਉਣ ਵਾਲਾ ਬਣ ਗਿਆ ਹੈ ਪਹਿਲਾ ਖਿਡਾਰੀ। ਜੀ ਹਾਂ, ਵਿਰਾਟ ਕੋਹਲੀ ਨੇ ਇੱਕ ਹੋਰ ਰਿਕਾਰਡ ਬਣਾ ਦਿੱਤਾ ਹੈ। ਉਸਨੇ ਇਤਿਹਾਸ ਰਚ ਦਿੱਤਾ ਹੈ ਤੇ IPL ਦੇ ਵਿੱਚ ਇਹ ਰਿਕਾਰਡ ਬਣਾਉਣ ਵਾਲਾ ਵਿਰਾਟ ਕੋਹਲੀ ਪਹਿਲਾ ਖਿਡਾਰੀ ਬਣ ਗਿਆ। ਜਾਣਕਾਰੀ ਦੇ ਦਈਏ ਕਿ IPL ਦੋ ਹਜ਼ਾਰ ਪੱਚੀ ਦੇ ਚੌਵੀਵੇਂ ਮੈਚ ਦੇ ਵਿੱਚ ਵਿਰਾਟ ਕੋਹਲੀ ਨੇ ਇਹ ਇਤਿਹਾਸ ਰਚਿਆ। ਇਸ ਮੈਚ ਦੇ ਵਿੱਚ ਇੱਕ ਪਾਸੇ ਰਾਇਲ ਚੈਲੰਜਰਸ ਬੈਂਗਲੌਰ ਸੀ ਤੇ ਦੂਸਰੇ ਪਾਸੇ ਦਿੱਲੀ ਕੈਪੀਟਲਸ ਸੀ। ਦੋਨੋਂ ਆਹਮੋ ਸਾਹਮਣੇ ਹੋਏ ਨੇ। ਦਸ ਅਪ੍ਰੈਲ ਨੂੰ ਇਹ ਮੈਚ ਖੇਡਿਆ ਗਿਆ ਹੈ। ਚਿੰਨਾਸਵਾਮੀ ਸਟੇਡੀਅਮ ਦੇ ਵਿੱਚ ਖੇਡੇ ਗਏ ਇਸ ਮੈਚ ਦੇ ਵਿੱਚ ਵਿਰਾਟ ਕੋਹਲੀ ਨੇ ਇਹ ਇਤਿਹਾਸਿਕ ਪ੍ਰਾਪਤੀ ਹਾਸਲ ਕੀਤੀ ਹੈ। ਇਸ ਪਾਰੀ ਦੌਰਾਨ ਕੋਹਲੀ ਨੇ IPL career 'ਚ ਇੱਕ ਹਜ਼ਾਰ ਬਾਊਂਡਰੀਜ਼ ਪੂਰੇ ਕਰ ਲਏ ਨੇ, ਜਿਨ੍ਹਾਂ ਦੇ ਵਿੱਚ ਚੌਕੇ ਤੇ ਛੱਕੇ ਵੀ ਸ਼ਾਮਿਲ ਨੇ। ਵਿਰਾਟ ਕੋਹਲੀ IPL 'ਚ ਇੱਕ ਹਜ਼ਾਰ ਬਾਊਂਡਰੀਜ਼ ਲਗਾਉਣ ਵਾਲੇ ਪਹਿਲੇ ਖਿਡਾਰੀ, ਪਹਿਲੇ ਬੱਲੇਬਾਜ਼ ਬਣ ਗਏ ਨੇ। ਕੋਹਲੀ ਨੇ ਹੁਣ ਤੱਕ ਸੱਤ ਸੌ ਇੱਕੀ ਚੌਕੇ ਤੇ ਦੋ ਸੌ ਇਕਿਆਸੀ ਛੱਕੇ ਲਗਾਏ ਨੇ। ਇਸ ਮਾਮਲੇ ਵਿੱਚ ਸਾਬਕਾ ਭਾਰਤੀ ਬੱਲੇਬਾਜ਼ ਸ਼ਿਖਰ ਧਵਨ ਦੂਸਰੇ ਨੰਬਰ ਤੇ ਨੇ, ਜਿਨ੍ਹਾਂ ਨੇ IPL 'ਚ ਕੁੱਲ ਨੌਂ ਸੌ ਵੀਹ ਬਾਊਂਡਰੀਜ਼ ਲਗਾਏ ਸਨ। ਸ਼ਿਖਰ ਧਵਨ ਤੋਂ ਬਾਅਦ ਡੇਵਿਡ ਵਾਰਨਰ, ਜਿਨ੍ਹਾਂ ਨੇ ਅੱਠ ਸੌ ਨੜਿੰਨਵੇਂ ਬਾਊਂਡਰੀਜ਼ ਲਗਾਏ ਸਨ। ਉਸ ਤੋਂ ਬਾਅਦ ਰੋਹਿਤ ਸ਼ਰਮਾ, ਜਿਨ੍ਹਾਂ ਨੇ ਅੱਠ ਸੌ ਪਚਾਸੀ ਬਾਊਂਡਰੀਜ਼ ਲਗਾਏ ਸਨ ਤੇ ਉਸ ਤੋਂ ਬਾਅਦ ਨੰਬਰ ਆਉਂਦਾ ਹੈ ਕ੍ਰਿਸ ਗੇਲ ਦਾ, ਜਿਨ੍ਹਾਂ ਨੇ ਸੱਤ ਸੌ ਇਕਾਹਠ ਬਾਊਂਡਰੀਜ਼ ਲਗਾਏ ਨੇ। ਵਿਰਾਟ ਕੋਹਲੀ ਦੇ ਵੱਲੋਂ ਇਸ ਤੋਂ ਪਹਿਲਾਂ ਵੀ ਬਹੁਤ ਸਾਰੇ ਰਿਕਾਰਡ ਤੋੜੇ ਗਏ ਨੇ ਤੇ ਬਹੁਤ ਸਾਰੇ ਰਿਕਾਰਡ ਆਪਣੇ ਨਾਮ ਦਰਜ ਕਰਵਾਏ ਗਏ ਨੇ ਤੇ ਹੁਣ ਫਿਰ ਤੋਂ ਵਿਰਾਟ ਕੋਹਲੀ ਨੇ ਨਵਾਂ ਇਤਿਹਾਸ ਰਚ ਦਿੱਤਾ ਹੈ। IPL ਦੇ ਵਿੱਚ ਇਹ ਰਿਕਾਰਡ ਬਣਾ ਕੇ ਉਹ ਫਿਰ ਤੋਂ ਪਹਿਲੇ ਨੰਬਰ ਤੇ ਆ ਗਿਆ ਹੈ।